ਹੈਲੋ ਦੋਸਤੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਣਗੇ। ਦੋਸਤੋ, ਜਿਹੜਾ ਅੱਜ ਦਾ ਬਲੌਗ ਆ, ਇਹ ਬਹੁਤ ਹੀ ਸਪੈਸ਼ਲ ਹੋਣੇ ਵਾਲਾ ਹੈ, ਕਿਉਂਕਿ ਇਹਦੇ ਵਿੱਚ ਅੱਜ ਆਪਾਂ ਕਰਾਂਗੇ ਇੱਕ ਤਾਂ ਕੂਲਰ ਸਾਫ਼ ਕਰਨਾ ਤੇ ਕੂਲਰ ਦੱਸਾਂਗੇ ਕਿ ਵੀ ਕਿੰਨੇ ਦਿਨਾਂ ਬਾਅਦ ਸਾਫ਼ ਕਰਨਾ ਚਾਹੀਦਾ, ਇਹ ਵੀ ਆਪਾਂ ਨਾਲ ਦੀਆਂ ਗੱਲਾਂ ਕਰਾਂਗੇ। ਤੇ ਚਲੋ ਸ਼ੁਰੂ ਕਰਦੇ ਹਾਂ। ਤੇ ਦੋਸਤੋ, ਹੁਣ ਅਸੀਂ ਕਰਨਾ ਕਰਦੇ ਹਾਂ ਕੂਲਰ ਸਾਫ਼। ਤੇ ਕੂਲਰ ਵਿੱਚ ਕਾਫੀ ਹਫ਼ਤਾ ਹੋ ਗਿਆ ਕੂਲਰ ਸਾਫ਼ ਸਾਫ਼ ਨਹੀਂ ਕਰਿਆ, ਤੇ ਅੱਜ ਛੁੱਟੀ ਸੀ ਤੇ ਮੈਂ ਸੋਚਿਆ ਚਲੋ ਕੂਲਰ ਸਾਫ਼ ਕਰ ਲੈਂਦੇ ਆ। ਤੇ ਦੋਸਤੋ, ਅਸੀਂ ਇਹਨੂੰ ਹਫ਼ਤੇ ਬਾਅਦ ਜ਼ਰੂਰ ਸਾਫ਼ ਕਰਦੇ ਆ। ਆਹ ਤੁਹਾਨੂੰ ਮੈਂ ਦਿਖਾ ਦਿੰਦਾ ਆ, ਪਾਣੀ ਬਿਲਕੁਲ ਦੇਖੋ ਸਾਫ਼ ਪਿਆ। ਅਸੀਂ ਹਫ਼ਤੇ ਬਾਅਦ ਜ਼ਰੂਰ ਸਾਫ਼ ਕਰਨਾ ਹੁੰਦਾ ਇਹਨੂੰ। ਦੋਸਤੋ, ਫਿਲਹਾਲ ਜਿਹੜੀਆਂ ਇਹਦੀਆਂ ਜਾਲੀਆਂ ਉਹ ਬਿਲਕੁਲ ਸਾਫ਼ ਆ ਤੇ ਉਹਨਾਂ ਨੂੰ ਹਜੇ ਚੇਂਜ ਕਰਨ ਦੀ ਲੋੜ ਹੈ ਨਹੀਂ। ਤੇ ਤੁਹਾਨੂੰ ਦਿਖਾ ਦਿੰਦਾ, ਫਿਲਹਾਲ ਅਸੀਂ ਅੱਜ ਅਸੀਂ ਪਾਣੀ ਸਾਫ਼ ਕਰਾਂਗੇ ਇਹਦਾ, ਪਾਣੀ ਮਤਲਬ ਚੇਂਜ ਕਰਾਂਗੇ। ਤੇ ਜਾਲੀਆਂ ਦੀ ਬਿਲਕੁਲ ਸਾਫ਼ ਨੇ। ਆਹ ਦੇਖੋ, ਫਿਲਹਾਲ ਇਹ ਜਾਲੀਆਂ ਸਾਫ਼ ਆ, ਫਿਲਹਾਲ ਇਹਨਾਂ ਨੂੰ ਹਜੇ ਚੇਂਜ ਕਰਨ ਦੀ ਲੋੜ ਹੈ ਨਹੀਂ, ਕਿਉਂਕਿ ਇਹ ਅਗਰ ਚੇਂਜ ਕਰਨ ਦੀ ਲੋੜ ਉਦੋਂ ਪੈਂਦੀ ਆ ਅਗਰ ਜਦੋਂ ਇਹਨਾਂ ਵਿੱਚ ਫੰਗਸ ਟਾਈਪ ਜਾਂ ਮਤਲਬ ਜਾਲੀ ਨੂੰ ਇਕੱਠੇ ਹੋ ਜਾਂਦੇ ਆ, ਤੇ ਉਦੋਂ ਚੇਂਜ ਮਹੀਨੇ ਬਾਅਦ ਚੇਂਜ ਕਰਨਾ ਚਾਹੀਦੇ ਆ। ਫਿਲਹਾਲ ਇਹ ਬਿਲਕੁਲ ਸਾਫ਼ ਆ, ਇਹਨੂੰ ਹਜੇ ਚੇਂਜ ਕਰਨ ਦੀ ਲੋੜ ਹੈ ਨਹੀਂ।
ਤੇ ਆ ਵੀ ਹਜੇ ਆਪਾਂ ਇਹਨੂੰ ਖੋਲ ਕੇ ਰੱਖ ਦਿੰਦੇ ਆ, ਕਿਉਂਕਿ ਇਹਨਾਂ ਨੂੰ ਘੰਟਾ ਅੱਧਾ ਘੰਟਾ ਸੁਕਾਉਣ ਲਈ ਰੱਖਾਂਗੇ। ਆ ਵੀ ਠੀਕ ਆ, ਇਹਨੂੰ ਵੀ ਚੇਂਜ ਕਰਨ ਦੀ ਲੋੜ ਨਹੀਂ ਅਜੇ। ਕੱਪੜਾ ਹੈ। ਤੇ ਦੋਸਤੋ, ਇਹ ਹਫਤੇ ਬਾਅਦ ਸਾਫ਼ ਜ਼ਰੂਰ ਕਰਨਾ ਚਾਹੀਦਾ ਹੈ। ਅਗਰ ਤੁਸੀਂ ਇਹਨੂੰ ਸਾਫ਼ ਨਹੀਂ ਕਰਦੇ, ਅਗਰ ਜ਼ਿਆਦਾਤਰ ਖੜਾ ਪਾਣੀ ਇਹਦੇ ਵਿੱਚ ਖੜਾ ਰਹੂਗਾ ਤਾਂ ਇਹਦੇ ਵਿੱਚ ਕਿਆ ਕਿ ਮੱਛਰ ਵੀ ਪਨਪ ਸਕਦੇ ਆ, ਜਿਹਦੇ ਨਾਲ ਕਿਆ ਹੋ ਸਕਦਾ ਕਿ ਆਪਾਂ ਨੂੰ ਮਲੇਰੀਆ, ਚਿਕਨਗੁਨੀਆ, ਡੇਂਗੂ ਇਹੋ ਜਿਹੇ ਬੁਖਾਰ ਹੋਣ ਦੀ ਸੰਭਾਵਨਾ ਵੱਧ ਜਾਂਦੀ ਆ। ਤੇ ਦੋਸਤੋ, ਹਫਤੇ ਬਾਅਦ ਜ਼ਰੂਰ ਸਾਫ਼ ਕਰੋ ਇਹਨੂੰ। ਹਫਤੇ ਬਾਅਦ ਸਾਫ਼ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਹੈਲਥ ਡਿਪਾਰਟਮੈਂਟ ਵੱਲੋਂ ਵੀ ਬੋਲਿਆ ਜਾਂਦਾ ਹੈ ਕਿ ਆਪਣੇ ਕੂਲਰ ਨੂੰ ਹਰ ਸ਼ੁੱਕਰਵਾਰ ਸਾ ਖਾਲੀ ਕਰਕੇ ਜ਼ਰੂਰ ਸਾਫ਼ ਕਰੋ। ਉਹ ਚਲੋ ਤਾਂ ਬੋਲ ਦਿੰਦੇ ਆ ਕਿਉਂਕਿ ਆਫਿਸ ਦੇ ਵਿੱਚ ਕਿਆ ਹੁੰਦਾ ਕਿ ਜਿਹੜੇ ਆਫਿਸ ਵਰਕ ਹੁੰਦਾ ਉਹ ਸੋਮਵਾਰ ਤੇ ਸ਼ੁੱਕਰਵਾਰ ਹੁੰਦਾ ਤੇ ਸ਼ਨੀ ਐਤਵਾਰ ਛੁੱਟੀ ਹੁੰਦੀ ਉਹਨਾਂ ਨੂੰ। ਸ਼ਨੀ ਐਤਵਾਰ ਤੋਂ ਬਾਅਦ ਇਹ ਹੁੰਦਾ ਕਿ ਦੋ ਦਿਨ ਡਰਾਈ ਹੋ ਜਾਂਦਾ ਤੇ ਬੰਦਾ ਆ ਕੇ ਸੋਮਵਾਰ ਨੂੰ ਆ ਕੇ ਪਾਣੀ ਪਾ ਸਕਦਾ। ਪਰ ਜਿਹੜੇ ਆਪਣੇ ਆਪਾਂ ਘਰਾਂ ਵਿੱਚ ਕੂਲਰ ਰੱਖੇ ਹੁੰਦੇ, ਉਹਦੇ ਵਿੱਚ ਤਾਂ ਇਹ ਆ ਵੀ ਜਦੋਂ ਆਪਾਂ ਨੂੰ ਛੁੱਟੀ ਵਗੈਰਾ ਹੁੰਦੀ ਆ ਜਾਂ ਕਦੋਂ ਟਾਈਮ ਲੱਗਦਾ ਤੇ ਉਦੋਂ ਆਪਾਂ ਕਰ ਸਕਦੇ ਆ। ਤੇ ਕੋਸ਼ਿਸ਼ ਕਰਿਆ ਕਰੋ ਕਿ ਇਕੱਲਾ ਕੂਲਰ ਸਾਫ਼ ਦੀ ਗੱਲ ਨਹੀਂ ਹੈਗੀ, ਅਗਰ ਤੁਹਾਡੇ ਘਰ ਤੋਂ ਬਾਹਰ ਜਾਂ ਘਰ ਦੇ ਵਿੱਚ ਕੋਈ ਵੇਸਟ ਕੋਈ ਭਾਂਡਾ ਪਿਆ ਹੁੰਦਾ, ਕਈ ਵਾਰ ਕੋਈ ਤਸਲਾ, ਕੋਈ ਇੱਦਾਂ ਪਾਣੀ ਜਿਹਦੇ ਵਿੱਚ ਪਾਣੀ ਵਗੈਰਾ ਖੜ੍ਹ ਜਾਂਦਾ, ਜਿਹੜੇ ਅਸੀਂ ਯੂਜ਼ ਨਹੀਂ ਕਰਦੇ ਹੈਗੇ, ਅਗਰ ਤੁਸੀਂ ਉਹਨੂੰ ਯੂਜ਼ ਨਹੀਂ ਕਰਦੇ ਤਾਂ ਜਾਂ ਤਾਂ ਉਹਨੂੰ ਵੇਚ ਵੂਚ ਦਿਓ ਜੋ ਵੀ ਉਹਨੂੰ, ਜਾਂ ਫਿਰ ਉਹਨੂੰ ਪੁੱਠਾ ਕਰਕੇ ਖਾ ਲਓ। ਕਈ ਵਾਰ ਕਿਆ ਹੁੰਦਾ, ਮੀਂਹ ਕਣੀ ਦਾ ਪਾਣੀ ਉਹਦੇ ਵਿੱਚ ਖੜ੍ਹਾ ਰਹਿੰਦਾ ਤੇ ਜਿਹਦੇ ਨਾਲ ਕਿ ਮੱਛਰ ਵਗੈਰਾ ਪਨਪ ਜਾਂਦੇ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਤੇ ਡੇਂਗੂ, ਚਿਕਨਗੁਨੀਆ ਤੇ ਮਲੇਰੀਆ ਇਹੋ ਜਿਹੇ ਬੁਖਾਰ ਹੋਣ ਦੀ ਸੰਭਾਵਨਾ ਜਿਹੜੀ ਹੈ ਕਿ ਵੱਧ ਜਾਂਦੀ ਆ। ਤੇ ਦੋਸਤੋ, ਹੁਣ ਆਪਾਂ ਨੇ ਕੂਲਰ ਕਰ ਦਿੱਤਾ ਸਾਫ਼ ਬਿਲਕੁਲ, ਤੇ ਆਹ ਦੇਖੋ, ਬਿਲਕੁਲ ਸਾਫ਼ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਲਈ ਡਰਾਈ ਹੋਣ ਲਈ ਰੱਖ, ਸੁੱਕਣ ਲਈ ਰੱਖ ਦੇਣਾ ਧੁੱਪ ਵਿੱਚ, ਤਾਂ ਕਿ ਇਹ ਬਿਲਕੁਲ ਸੁੱਕ ਜਾਵੇ। ਤੇ ਉਸ ਤੋਂ ਬਾਅਦ ਫਿਰ ਆਪਾਂ ਆਹ ਜਿਹੜੀ ਜਾਲੀਆਂ, ਇਹ ਜਾਲੀ ਜਿਹੜੀ ਲਾ ਕੇ ਤੇ ਉਸ ਨੂੰ ਫਿਰ ਆਪਾਂ ਬਾਅਦ ਚ ਪਾਣੀ ਭਰ ਲਵਾਂਗੇ। ਤੇ ਦੋਸਤੋ, ਭੁੱਲਿਆ ਨਾ ਕਰੋ, ਕਿਉਂਕਿ ਹਫ਼ਤੇ ਬਾਅਦ ਸਾਫ਼ ਕਰਨਾ, ਪਾਣੀ ਸਾਫ਼ ਕਰਨਾ ਬਹੁਤ ਜ਼ਰੂਰੀ ਆ। ਤੇ ਦੋਸਤੋ, ਉਸ ਨੂੰ ਰੱਖ ਦਿੰਦੇ, ਸੁੱਕਣ ਲਈ ਰੱਖ ਦਿੰਦੇ ਆ। ਤੇ ਦੋਸਤੋ, ਇਹ ਹੋ ਗਿਆ। ਹੁਣ ਆਪਾਂ ਇਹ 'ਚ ਭਰਾਂਗੇ ਪਾਣੀ ਤੇ ਹਫ਼ਤੇ ਬਾਅਦ ਪਾਣੀ ਜ਼ਰੂਰ ਚੇਂਜ ਕਰਾਇਆ ਕਰੋ, ਬਹੁਤ ਜ਼ਰੂਰੀ ਆ। ਮੈਂ ਪਾਣੀ ਭਰ ਦੂੰਗਾ, ਇਹ 'ਚ ਪਾਈਪ ਲੈ ਕੇ ਆਇਆ। ਰੋਕ ਲੈ ਹੁਣ। ਚਲੋ ਬਸ। ਆ ਗਏ। ਉੱਪਰ ਜਾਣਾ, ਉੱਪਰ ਜਾਣਾ।
क्या करना?
ਕੁਛ ਨਹੀਂ ਆ, ਵੈਸੇ ਕੰਮ ਸੀ ਮਾੜਾ ਜਿਹਾ।
क्या करना?
ਕੰਮ ਸੀ, ਮੈਂ ਆਈਸਕ੍ਰੀਮ ਖਵਾ ਦੂੰਗਾ ਤੁਹਾਨੂੰ।
ਆਈਸਕ੍ਰੀਮ।
ਚੱਲ ਚੱਲੀਏ ਫਿਰ।
ਦੋਸਤੋ, ਇਹ ਸੀ ਸਾਡਾ ਛੋਟਾ ਜਿਹਾ ਬਲੌਗ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਕੂਲਰ ਸਾਫ਼, ਹਫ਼ਤੇ ਬਾਅਦ ਕੂਲਰ ਸਾਫ਼ ਕਰਨ ਦੇ ਆਪਾਂ ਨੂੰ ਕਿਆ ਕਿਆ ਫਾਇਦੇ ਨੇ ਤੇ ਆਪਾਂ ਕਿਹੜੀ ਕਿਹੜੀਆਂ ਬਿਮਾਰੀਆਂ ਤੋਂ ਜਾਂ ਕਿਹੜੇ ਕਿਹੜੇ ਬੁਖਾਰ ਤੋਂ ਬਚ ਸਕਦੇ ਆ ਤੇ ਮੱਛਰਾਂ ਦੇ ਜਿਹੜੇ ਇਹ ਸਾਨੂੰ ਇਹਦੇ ਨਾਲ ਕਿਆ ਕਿਆ ਇਨਫੈਕਸ਼ਨ ਹੋ ਸਕਦੀ ਆ। ਤੇ ਉਸ ਤੋਂ ਬਾਅਦ ਆਪਾਂ ਨੇ ਹੋਰ ਵੀ ਕੋਈ ਕੰਮ, ਕਈ ਕੰਮ ਕੀਤੇ ਆ। ਤੇ ਅਗਰ ਤੁਹਾਨੂੰ ਇਹ ਸਾਡਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਵੀ, ਰਾਈ ਹਰਸ਼?
ਕਰ ਦਿਓ।
ਸਬਸਕ੍ਰਾਈਬ ਵੀ ਹਾਂ, thank you very much.
ਕਰ ਦੋ।